ਆਦੀ ਪਾਵਣਿਆ ਮਾਝ ਮਹੱਲਾ ਤੀਜਾ ਵਰਨ ਰੂਪ ਵਰਤਹਿ ਸਭ ਤੇਰੀ ਮਰ ਮਰ ਜੰਮੈ ਫਿਰ ਪਵਹਿ ਕਣੇਰੀ ਤੂੰ ਏਕੋ ਨਿ ਚਲ ਅਗਮ ਅਪਾਰਾ ਗੁਰਮਤੀ ਬੂਝ 부ਝਾਵਣਿਆ ਹਉ ਵਾਰੀ ਜੀਉ ਵਾਰੀ ਰਾਮ ਨਾਮ ਮਨ ਵਸਾਵਣਿਆ ਤਿਸ ਰੂਪ ਨਾ ਰੇਖਿਆ ਵਰਨ ਨਾ ਕੋਈ ਗੁਰਮਤੀ ਆਪ ਬੁਝਾਵਣਿਆ ਰਹਾਉ ਸਭ ਏਕਾ ਜੋਤ ਜਾਣੈ ਜੇ ਕੋਈ ਸਤਗੁਰ ਸੇਵਿਐ ਪ੍ਰਗਟ ਹੋਈ ਗੋਪਤ ਪ੍ਰਗਟ ਵਰਤੈ ਸਭ ਥਾਈ ਜੋਤੀ ਜੋਤ ਮਲਾਵਣਿਆ ਤਿਸਨਾ ਅਗਨ ਜਲੇ ਸੰਸਾਰਾ ਲੋਭ ਅਪਮਾਨ ਬਹੁਤ ਅਹੰਕਾਰਾ ਮਰ ਮਰ ਜਨਮੈ ਪਤ ਗਵਾਈ ਆਪਣੀ ਮਿਰਥਾ ਜਨਮ ਗਵਾਵਣਿਆ ਗੁਰ ਕਾ ਸ਼ਬਦ ਕੋ ਵਿਰਲਾ ਬੂਝੈ ਆਪ ਮਾਰੇ ਤਾਂ ਤਰੇ ਭਮਣ ਸੂਝੈ ਫਿਰ ਉਹ ਮਰੈ ਨਾ ਮਰਨਾ ਹੋਵੇ ਸਹਜੇ ਸੱਚ ਸਮਾਵਣਿਆ ਮਾਇਆ ਮਹਿ ਫਿਰ ਚਿਤ ਨਾ ਲਾਈ ਗੁਰ ਕੈ ਸ਼ਬਦ ਸਦ ਰਹਿ ਸਮਾਈ ਸੱਚ ਸਲਾਹੀ ਸਭ ਘਟ ਅੰਤਰ ਸਚੋ ਸੱਚ ਸੁਹਾਵਣਿਆ ਸੱਚ ਸਲਾਹੀ ਸਦਾ ਹਜੂਰੇ ਗੁਰ ਕੈ ਸ਼ਬਦ ਰਹਿ ਆ ਪਰਪੂਰੀ ਗੁਰ ਪ੍ਰਸਾਦੀ ਸਚ ਨਦਰਿ ਆਵੇ ਸੱਚੇ ਹੀ ਸੁਖ ਕਾਮਣਿਆ ਸੱਚ ਮਨ ਅੰਦਰ ਰਹਿ ਆ ਸਮਾਈ ਸਦਾ ਸਚ ਨਿਹਚਲ ਆਵੇ ਨਾ ਜਾਇ ਸੱਚੇ ਲਾਗੇ ਸੋ ਮਨ ਨਿਰਮਲ ਗੁਰਮਤੀ ਸਚ ਸਮਾਵਣਿਆ ਸੱਚ ਸਲਾਹੀ ਅਵਰ ਨ ਕੋਈ ਜਿਤ ਸੇਵੈ ਸਦਾ ਸੁਖ ਹੋਈ ਨਾਨਕ ਨਾਮ ਰਤੇ ਵਿਚਾਰੀ ਸਚੋ ਸੱਚ ਕਮਾਵਣਿਆ ਮਾਜ ਮਹੱਲਾ ਤੀਜਾ ਨਿਰਮਲ ਸ਼ਬਦ ਨਿਰਮਲ ਹੈ ਬਾਣੀ ਨਿਰਮਲ ਜੋਤ ਸਭ ਮਾਹੀ ਸਮਾਣੀ ਨਿਰਮਲ ਬਾਣੀ ਹਰ ਸਾਲਾਹੀ ਜਪ ਹਰ ਨਿਰਮਲ ਮੈ ਲਗਾਵਣਿਆ ਹਉ ਵਾਰੀ ਜੀਉ ਵਾਰੀ ਸੁਖ ਦਾਤਾ ਮਨ ਵਸਾਵਣਿਆ ਹਰਿ ਨਿਰਮਲ ਗੁਰ ਸ਼ਬਦ ਸਲਾਹੀ ਸ਼ਬਦੋ ਸੁਣ ਤਿਸਾ ਮਟਾਵਣਿਆ ਰਹਾਉ ਨਿਰਮਲ ਨਾਮ ਵਸਿਆ ਮਨ ਆਈ ਮਨ ਤਨ ਨਿਰਮਲ ਮਾਇਆ ਮੋਗ ਆਈ ਨਿਰਮਲ ਗੁਣ ਗਾਵੇ ਨਿਤ ਸਾਚੀ ਕੀ ਨਿਰਮਲ ਨਾਦ ਵਜਾਵਣਿਆ ਨਿਰਮਲ ਅਮਰਤ ਗੁਰ ਤੇ ਪਾਇਆ ਵਿਚੋਂ ਆਪ ਮੋ ਆ ਤਿਥੈ ਮੋਹ ਨਾ ਮਾਇਆ ਨਿਰਮਲ ਗਿਆਨ ਧਿਆਨ ਅਤ ਨਿਰਮਲ ਨਿਰਮਲ ਬਾਣੀ ਮਨ ਵਸਾਵਣਿਆ ਜੋ ਨਿਰਮਲ ਸੇਵੇ ਸੋ ਨਿਰਮਲ ਹੋਐ ਹਉਮੈ ਮੈਲ ਗੁਰ ਸ਼ਬਦੀ ਧੋਐ ਨਿਰਮਲ ਵਾਜੈ ਅਨਹਦ ਧੁਨ ਬਾਣੀ ਦਰ ਸਚੈ ਸੋ ਬਾਪਾਵਣਿਆ ਨਿਰਮਲਤੀ ਸਭ ਨਿਰਮਲ ਹੋਐ ਨਿਰਮਲ ਮਨੁਆ ਹਰ ਸ਼ਬਦ ਪਰੋਐ ਨਿਰਮਲ ਨਾਮ ਲਗੇ ਬੜ ਭਾਗੀ ਨਿਰਮਲ ਨਾਮ ਸੁਹਾਵਣਿਆ ਸੋ ਨਿਰਮਲ ਜੋ ਸ਼ਬਦ ਸੋ ਹੈ ਨਿਰਮਲ ਨਾਮ ਮਨ ਤਨ 모 ਹੈ ਸੱਚ ਨਾਮ ਮਲ ਕਦੇ ਨਾ ਲਾਗੇ ਮੁਖ ਊਜਲ ਸੱਚ ਕਰਾਵਣਿਆ ਮਨ ਮੈਲਾ ਹੈ ਦੂਜੇ ਪਾਈ ਮੈਲਾ ਚੌਂਕਾ ਮੈਲੇ ਥਾਈ ਮੈਲਾ ਖਾਈ ਫਿਰ ਮੈਲ ਵਧਾਈ ਮਨ ਮੁਖ ਮੈਲ ਦੁਖ ਪਾਵਣਿਆ ਮੈਲੇ ਨਿਰਮਲ ਸਭ ਹੁਕਮ ਸਬਾਈ ਸੇ ਨਿਰਮਲ ਜੋ ਹਰ ਸਾਚੀ ਪਾਈ ਨਾਨਕ ਨਾਮ ਵਸੈ ਮਨ ਅੰਤਰ ਗੁਰਮਖ ਮੈਲ ਚ ਕਾਵਣਿਆ ਮਾਜ ਮਹੱਲਾ ਤੀਜਾ ਗੋਵਿੰਦ ਊਜਲ ਊਜਲ ਹੰਸਾ ਮਨ ਬਾਣੀ ਨਿਰਮਲ ਮੇਰੀ ਮਨਸਾ ਮਾਨੇ ਊਜਲ ਸਦਾ ਮੁਖ ਸੋਹ ਹੈ ਹਤ ਊਜਲ ਨਾਮ ਤੇ ਆਵਣਿਆ ਹਾਉ ਵਾਰੀ ਜੀਓ ਵਾਰੀ ਗੋਬਿੰਦ ਗੁਣ ਗਾਵਣਿਆ ਗੋਬਿੰਦ ਗੋਬਿੰਦ ਕਹਿ ਦਿਨ ਰਾਤੀ ਗੋਬਿੰਦ ਗੁਣ ਸ਼ਬਦ ਸੁਣਾਵਣਿਆ ਰਹਾਉ ਗੋਬਿੰਦ ਗਾਵਹਿ ਸਹਜ ਸੁਭਾਈ ਗੁਰ ਕੈ ਭੈ ਊਜਲ ਹਉ ਮੈਂ ਮਲ ਜਾਈ ਸਦਾ ਆਨੰਦ ਰਹੈ ਭਗਤ ਕਰਹਿ ਦਿਨ ਰਾਤੀ ਸੁਣ ਗੋਬਿੰਦ ਗੁਣ ਗਾਵਣਿਆ ਮਨੁਆ ਨਾਚੈ ਭਗਤ ਦਿਰੜਾਈ ਗੁਰ ਕਾ ਸ਼ਬਦ ਮਨ ਮਨ ਮਲਾਈ ਸੱਚਾ ਤਾਲ ਪੂਰੇ ਮਾਇਆ ਮੋਹ ਚਕਾਈ ਸ਼ਬਦ ਦੇ ਨਿਰਤਿ ਕਰਾਵਣਿਆ ਊਚਾ ਕੂਕੇ ਤਨਹਿ ਪਛਾੜੀ ਮਾਇਆ ਮੋਹੇ ਜੋਹਿਆ ਜਮ ਕਾਲੀ ਮਾਇਆ ਮੋਹ ਇਸ ਮਨਹਿ ਨਚਾਈ ਅੰਤਰ ਕਪਟ ਦੁਖ ਪਾਵਣਿਆ ਗੁਰਮਖ ਭਗਤ ਜਾਂ ਆਪ ਕਰਾਈ ਤਨ ਮਨ ਰਾਤਾ ਸਹਿਜ ਸੁਭਾਈ ਵਾਣੀ ਵਜੇ ਸ਼ਬਦ ਵਜਾਈ ਗੁਰਮਖ ਭਗਤ ਥਾਏ ਪਾਵਣਿਆ ਬਹੁ ਤਾਲ ਪੂਰੇ ਵਾਜੀ ਵਜਾਈ ਨਾ ਕੋ ਸੁਣੇ ਨਾ ਮਨ ਵਸਾਈ ਮਾਇਆ ਕਾਰਨ ਪਿੜ ਬੰਦ ਨਾਚੈ ਦੂਜੈ ਭਾਏ ਦੁਖ ਕਾਵਣਿਆ ਜਿਸ ਅੰਤਰ ਪ੍ਰੀਤ ਲੱਗੈ ਸੋ ਮੁਕਤਾ ਇੰਦਰੀ ਵਸ ਸੱਚ ਸੰਜਮ ਜੁਗਤਾ ਗੁਰ ਕਾਹ ਸ਼ਬਦ ਸਦਾ ਹਰ ਧਾਈ ਇਹ ਆ ਭਗਤ ਹਰਿ ਭਾਵਣਿਆ ਗੁਰਮੁਖ ਭਗਤ ਜੁਗ ਚਾਰੇ ਹੋਈ ਹੋਰ ਤ ਭਗਤ ਨਾ ਪਾਏ ਕੋਈ ਨਾਨਕ ਨਾਮ ਗੁਰ ਭਗਤੀ ਪਾਈਐ ਗੁਰ ਚਰਨੀ ਚਿਤ ਲਾਵਣਿਆ ਮਾਜ ਮਹੱਲਾ ਤੀਜਾ ਸੱਚਾ ਸੇਵੀ ਸੱਚ ਸਾਲਾਹੀ ਸੱਚੈ ਨਾਏ ਦੁਖ ਕਬਹੀ ਨਾਹੀ ਸੁਖ ਦਾਤਾ ਸੇਵਨ ਸੁਖ ਪਾਇਨ ਗੁਰਮਤਿ ਮਨ ਵਸਾਵਣਿਆ ਹਉ ਵਾਰੀ ਜੀਉ ਵਾਰੀ ਸੁਖ ਸਹਿਜ ਸਮਾਦ ਲਗਾਵਣਿਆ ਜੋ ਹਰਿ ਸਿਵਹਿ ਸਿ ਸਦਾ ਸੂਹੈ ਸੂਬਾ ਸੁਰਤ ਸੁਹਾਵਣਿਆ ਰਹਾਉ ਸਭ ਕੋ ਤੇਰਾ ਭਗਤ ਕਹਾਇ ਸੇ ਭਗਤ ਤੇਰਾ ਮਨ ਪਾਏ ਸਚ ਬਾਣੀ ਤੁਦੈ ਸਲਾਹਨ ਰੰਗ ਰਾਤੇ ਭਗਤ ਕਰਾਵਣਿਆ ਸਭ ਕੋ ਸੱਚੇ ਹਰ ਜੀਉ ਤੇਰਾ ਗੁਰਮੁਖ ਮਿਲੈ ਤਾਂ ਚੂਕੈ ਫੇਰਾ ਜਾਂ ਤੁਧ ਭਾਵੈ ਤਾਂ ਨਾਹੀ ਰਚਾਵਹਿ ਤੂੰ ਆਪੇ ਨਾਉ ਝਪਾਉਣਿਆ ਗੁਰਮਤੀ ਹਰ ਮਨ ਵਸਾਇਆ ਹਰਖ ਸੋਗ ਸਭ ਮੋਹ ਗਵਾਇਆ ਇਕ ਸਿਉ ਦਿਵ ਲਾਗੀ ਸਦ ਹੀ ਹਰ ਨਾਮ ਮਨ ਵਸਾਉਣਿਆ ਭਗਤ ਰੰਗ ਰਾਤੇ ਸਦਾ ਤੇਰੇ ਚਾਈ ਨਾਉ ਨਿਧ ਨਾਮ ਵਸਿਆ ਮਨ ਆਈ ਪੂਰੇ ਭਾਗ ਸਤਿਗੁਰ ਪਾਇਆ ਸ਼ਬਦੇ ਮੇਲ ਮਲਾਵਣਿਆ ਤੂੰ ਦਿਆਲ ਸਦਾ ਸੁਖ ਦਾਤਾ ਤੂੰ ਆਪੇ ਮਿਲੇ ਗੁਰਮਖ ਜਾਤਾ ਤੂੰ ਆਪੇ ਦੇਵ ਹੈ ਨਾਮ ਵਡਾਈ ਨਾਮ ਰਤੇ ਸੁਖ ਪਾਵਣਿਆ ਸਦਾ ਸਦਾ ਸਾਚੇ ਤੁਧ ਸਾਲਾਹੀ ਗੁਰਮਖ ਜਾਤਾ ਦੂਜਾ ਕੋ ਨਾਹੀ ਇਕ ਸਸਿਉ ਮਨ ਰਹਿ ਆਸਮਾਈ ਮਨ ਮੰਨਿਐ ਮਨਹਿ ਮਲਾਵਣੀਆ ਗੁਰਮੁਖ ਹੋਵੈ ਸੋ ਸਾਲਾਹੀ ਸਾਚੇ ਠਾਕੁਰ ਵੇ ਪਰਵਾਹੀ ਨਾਨਕ ਨਾਮ ਵਸੈ ਮਨ ਅੰਤਰ ਗੁਰ ਸ਼ਬਦੀ ਹਰ ਮੇ ਲਾਵਣੀਆ ਮਾਜ ਮਹੱਲਾ ਤੀਜਾ ਤੇਰੇ ਭਗਤ ਸੋ ਹੈ ਸਾਚੇ ਦਰਬਾਰੇ ਗੁਰ ਕੈ ਸ਼ਬਦ ਨਾਮ ਸواری ਸਦਾ ਆਨੰਦ ਰਹੇ ਦਿਨ ਰਾਤੀ ਗੁਣ ਕਹਿ ਗੁਣੀ ਸਮਾਵਣਿਆ ਹਉ ਵਾਰੀ ਜੀਉ ਵਾਰੀ ਨਾਮ ਸੁਣ ਮਨ ਵਸਾਵਣਿਆ ਹਰ ਜੀਉ ਸੱਚਾ ਊਚੋ ਊਚਾ ਹਉ ਮੈਂ ਮਾਰਮ ਲਾਵਣਿਆ ਰਹਾਉ ਹਰ ਜੀਉ ਸਾਚਾ ਸਾਚੀ ਨਾਈ ਗੁਰ ਪ੍ਰਸਾਦੀ ਕਿਸੈ ਮਲਾਈ ਗੁਰ ਸ਼ਬਦ ਮਿਲਹਿ ਸੇ ਵਿਛੜਹਿ ਨਾਹੀ ਸਹ ਜੀ ਸੱਚ ਸਮਾਵਣਿਆ ਤੁਜ ਤੇ ਬਾਹਰ ਕਛੂ ਨਾ ਹੋਏ ਤੂੰ ਕਰ ਕਰ ਵੇਖਹਿ ਜਾਣਹਿ ਸੋਈ ਆਪੇ ਕਰੇ ਕਰਾਹਿ ਕਰਤਾ ਗੁਰਮਤਿ ਆਪ ਮਲਾਵਣਿਆ ਕਾਮਣ ਗੁਣਵੰਤੀ ਹਰ ਪਾਈ ਭੈ ਭਾਏ ਸ਼ਿੰਗਾਰ ਬਣਾਈ ਸਤਗੁਰ ਸੇਵ ਸਦਾ ਸੋਹਾਗਣ ਸੱਚ ਉਪਦੇਸ ਸਮਾਵਣਿਆ ਸ਼ਬਦ ਵਿਸਾਰਨ ਤਿੰਨਾ ਠੌਰ ਨਾ ਠਾਂ ਬ੍ਰਮ ਭੂਲੇ ਜੋ ਸੁਣੈ ਘਰ ਕਾਂ ਹਲਟ ਪਲਟ ਤਿੰਨੀ ਦੋਹੈਂ ਗੁਆਇ ਦੁਖੇ ਦੁਖ ਵਿਹਾ ਬਣਿਆ ਲਿਖਦੇ ਆ ਲਿਖਦੇ ਆ ਕਾਗਦ ਮਸ ਖੋਈ ਦੂਜੇ ਭਾਏ ਸੁਖ ਪਾਏ ਨਾ ਕੋਈ ਕੂੜ ਲਿਖਹਿ ਤ ਕੂੜ ਕਮਾਵਹਿ ਜਲ ਜਾਵਹਿ ਕੂੜ ਚਿੱਤ ਲਾਵਣਿਆ ਗੁਰਮੁਖ ਸਚੋ ਸਚ ਲਿਖੈ ਵਿਚਾਰ ਸੇ ਜਨ ਸੱਚੇ ਪਾਵੈ ਮੋਖ ਦਵਾਰ ਸਚ ਕਾਗਦ ਕਲਮ ਮਸਵਾਣੀ ਸਚ ਲੇਖ ਸਚ ਸਮਾਵਣੀਆ ਮੇਰਾ ਪ੍ਰਭ ਅੰਤਰ ਬੈਠਾ ਵੇਖੈ ਗੁਰ ਪ੍ਰ사ਦੀ ਮਿਲੈ ਸੋਈ ਜਨ ਲੇਖੈ ਨਾਨਕ ਨਾਮ ਮਿਲੈ ਵਡਿਆਈ ਪੂਰੇ ਗੁਰ ਤੇ ਪਾਵਣੀਆ ਮਾਜ ਮਹੱਲਾ ਤੀਜਾ ਆਤਮ ਰਾਮ ਪਰਗਾਸ ਗੁਰ ਤੇ ਹੋਐ ਹਉਮੈ ਮੈਲ ਲਾਗੀ ਗੁਰ ਸ਼ਬਦੀ ਖੋਐ ਮਨ ਨਿਰਮਲ ਅਨ ਦਿਨ ਭਗਤੀ ਰਾਤਾ ਭਗਤ ਕਰੇ ਹਰ ਪਾਵਣਿਆ ਹਉ ਵਾਰੀ ਜੀਉ ਵਾਰੀ ਆਪ ਭਗਤ ਕਰਨ ਅਵਰਾ ਭਗਤ ਕਰਾਵਣਿਆ ਤਿੰਨਾ ਭਗਤ ਜਨਾ ਕੋ ਸਦ ਨਮਸ਼ਕਾਰ ਕੀਜੈ ਜੋ ਅਨ ਦਿਨ ਹਰ ਗੁਣ ਗਾਵਣਿਆ ਰਹਾਉ ਆਪੇ ਕਰਤਾ ਕਾਰਨ ਕਰਾਈ ਜਿਤ ਭਾਵੈ ਤਿਤ ਕਾਰੈ ਲਾਏ ਪੂਰਾ ਭਾਗ ਗੁਰ ਸੇਵਾ ਹੋਵੇ ਗੁਰ ਸੇਵਾ ਤੇ ਸੁਖ ਪਾਵਣਿਆ ਮਰ ਮਰ ਜੀਵੈ ਤਾਂ ਕਿਛ ਪਾਈ ਗੁਰ ਪ੍ਰਸਾਦੀ ਹਰ ਮਨ ਵਸਾਈ ਸਦਾ ਮੁਕਤ ਹਰ ਮਨ ਵਸਾਈ ਸਹਜੇ ਸਹਜ ਸਮਾਵਣਿਆ ਬਹੁ ਕਰਮ ਕਮਾਵੇ ਮੁਕਤ ਨਾ ਪਾਈ ਦੇ ਸੰਤਰ ਭਵੈ ਦੂਜੈ ਭਾਈ ਖੁਆਈ ਬਿਰਥਾ ਜਨਮ ਗਵਾਇਆ ਕਪਟੀ ਬਿਨ ਸ਼ਬਦੈ ਦੁਖ ਪਾਵਣਿਆ ਧਾਵਤ ਰਾਖੈ ਠਾਕ ਰਹਾਈ ਗੁਰ ਪ੍ਰਸਾਦੀ ਪਰਮ ਪਦ ਪਾਏ ਸਤਿਗੁਰ ਆਪੇ ਮੇਲ ਮਲਾਈ ਮਿਲ ਪ੍ਰੀਤਮ ਸੁਖ ਪਾਵਣਿਆ ਇਕ ਕੂੜ ਲਾਗੇ ਕੂੜੇ ਫਲ ਪਾਏ ਦੂਜੈ ਭਾਏ ਬਿਰਥਾ ਜਨਮ ਗਵਾਏ ਆਪ ਡੁੱਬੇ ਸਗਲੇ ਕੁੱਲ ਡੋਬੇ ਕੂੜ ਬੋਲ ਬਿਖ ਖਾਵਣਿਆ ਇਸ ਤਨ ਮਹਿ ਮਨ ਕੋ ਗੁਰਮਖ ਦੇਖੈ ਭਾਈ ਭਗਤ ਜਾਂ ਹਉ ਮੈ ਸੂਖੈ ਸਿੱਧ ਸਾਧਕ ਮੋਨ ਧਾਰੀ ਰਹੇ ਨਿਵਲਾਈ ਤਿੰਨ ਪੀ ਤਨ ਮਹਿ ਮਨ ਨਾ ਦਿਖਾਵਣਿਆ ਆਪ ਕਰਾਏ ਕਰਤਾ ਸੂਈ ਹੋਰ ਕੀ ਕਰੇ ਕੀਤਾ ਕਿਆ ਹੋਈ ਨਾਨਕ ਜਿਸ ਨਾਮ ਦੇਵੈ ਸੋ ਲੇਵੈ ਨਾਮੋ ਮਨ ਵਸਾਵਣਿਆ ਮਾਜ ਮਹੱਲਾ ਤੀਜਾ ਇਸ ਗੁਫਾ ਮਹਿ ਅਖੁੱਟ ਭੰਡਾਰਾ ਤਿਸ ਵਿੱਚ ਵਸੈ ਹਰ ਅਲੱਖ ਅਪਾਰਾ ਆਪੇ ਗੁਪਤ ਪ੍ਰਗਟ ਹੈ ਆਪੀ ਗੁਰ ਸ਼ਬਦੀ ਆਪਮਿਆ ਵਣਿਆ ਹਉ ਵਾਰੀ ਜੀਉ ਵਾਰੀ ਅੰਮ੍ਰਿਤ ਨਾਮ ਮਨ ਵਸਾਵਣਿਆ ਅੰਮ੍ਰਿਤ ਨਾਮ ਮਹਾਰਸ ਮੀਠਾ ਗੁਰਮਤੀ ਅੰਮ੍ਰਿਤ ਪੀਆਵਣਿਆ ਰਹਾਉ ਹਉ ਮੈਂ ਮਾਰ ਬਜਰ ਕਾ ਪਾਠ ਖੁਲਾਇਆ ਨਾਮ ਅਮੋਲਕ ਗੁਰ ਪ੍ਰਸਾਦੀ ਪਾਇਆ ਬਿਨ ਸ਼ਬਦੈ ਨਾਮ ਨਾ ਪਾਈ ਕੋਈ ਗੁਰ ਕਿਰਪਾ ਮਨ ਵਸਾਵਣਿਆ ਗੁਰ ਗਿਆਨ ਅੰਜਨ ਸਚ ਨੇਤਰੀ ਪਾਇਆ ਅੰਤਰ ਚਾਨਣ ਅਗਿਆਨ ਅੰਧੇਰ ਗਵਾਇਆ ਜੋਤੀ ਜੋਤ ਮਿਲੀ ਮਨ ਮਾਨਿਆ ਹਰ ਦਰ ਸੋ ਬਾਪਾ ਪਾਵਣਿਆ ਸਰੀਰੋ ਹੋਂ ਭਾਲਣ ਕੋ ਬਾਹਰ ਜਾਏ ਨਾਮ ਨਾ ਲਹਿ ਬਹੁਤ ਵੇਗਾਰ ਦੁਖ ਪਾਈ ਮਨ ਮੁਖੇ ਅੰਦੇ ਸੂਜੈ ਨਾਹੀ ਫਿਰ ਘੇਰ ਆਏ ਗੁਰਮੁਖ ਵਤ ਪਾਵਣਿਆ ਗੁਰ ਪ੍ਰਸਾਦੀ ਸੱਚਾ ਹਰ ਪਾਈ ਮਨ ਤਨ ਵੇਖੈ ਹਉਮੈ ਮੈਲ ਜਾਈ ਬੈਸ ਸੁਖਾਨ ਸਦ ਹਰ ਗੁਣ ਗਾਵੇ ਸਚੇ ਸ਼ਬਦ ਸੁਮਾਵਣਿਆ ਨੌ ਦਰ ਠਾਕੇ ਧਾਵਤ ਰਹਾਏ ਦਸਵੇਂ ਨਿਜ ਕਰਵਾ ਸਾਹ ਪਾਏ ਉਥੈ ਅਨਹਦ ਸ਼ਬਦ ਵੱਜਹਿ ਦਿਨ ਰਾਤੀ ਗੁਰਮਤੀ ਸ਼ਬਦ ਸੁਣਾਵਣਿਆ ਬਿਨ ਸ਼ਬਦੈ ਅੰਤਰ ਅਨੇਰਾ ਨਾ ਵਸਤ ਲਹਿ ਨਾ ਚੂਕੇ ਫੇਰਾ ਸਤਗੁਰ ਹੱਥ ਕੁੰਜੀ ਹੋਰ ਤ ਦਰ ਖੁੱਲੈ ਨਹੀਂ ਗੁਰਪੂਰੈ ਭਾਗ ਮਲਾਵਣੀਆ ਗੁਪਤ ਪ੍ਰਗਟ ਤੂੰ ਸਭਨੀ ਥਾਈ ਗੁਰ ਪ੍ਰਸਾਦੀ ਮਿਲ ਸੋਜੀ ਪਾਈ ਨਾਨਕ ਨਾਮ ਸਲਾਹੇ ਸਦਾ ਤੂੰ ਗੁਰਮਖ ਮਨ ਵਸਾਵਣੀਆ